ਬਾਰ੍ਹਵੀਂ ਸ਼੍ਰੇਣੀ, ਵਿਸ਼ਾ ਭੂਗੋਲ, ਅਭਿਆਸੀ ਪ੍ਰਸ਼ਨਾਂ ਦਾ ਹੱਲ, ਅਧਿਆਇ ਤਿੰਨ, ਮਾਨਵੀ ਸਾਧਨ, ਮਨੁੱਖੀ ਵਿਕਾਸ ਅਤੇ ਵਸੇਬੇ, ਭਾਗ ਚਾਰ। ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਵੀਹ ਕੁ ਵਾਕਾਂ ਵਿੱਚ ਦਿਓ। ਊੜਾ, ਪੇਂਡੂ ਵਸੇਬੇ ਦੇ ਵੱਖੋ ਵੱਖਰੇ ਨਮੂਨਿਆਂ ਦੀ ਸੰਖੇਪ ਤਫਸੀਲ ਦਿਓ। ਉੱਤਰ: ਪੇਂਡੂ ਵਿਕਾਸ ਦੇ ਕੁਝ ਮਹੱਤਵਪੂਰਨ ਨਮੂਨਿਆਂ ਦਾ ਵੇਰਵਾ ਇਸ ਪ੍ਰਕਾਰ ਹੈ। ਇੱਕ। ਰੇਖੀ ਨਮੂਨਾ। ਅਜਿਹਾ ਨਮੂਨਾ ਇੱਕ ਰੇਖਾ ਭਾਵ ਇੱਕ ਕਤਾਰ ਵਿੱਚ ਹੁੰਦਾ ਹੈ। ਸੜਕ, ਰੇਲਵੇ ਲਾਈਨ ਜਾਂ ਨਹਿਰ ਦੇ ਕਿਨਾਰੇ ਵਸੀ ਆਬਾਦੀ ਇਸ ਦਾ ਉੱਤਮ ਨਮੂਨਾ ਹੈ। ਦੋ। ਚੈੱਕ ਬੋਰਡ ਨਮੂਨਾ। ਅਜਿਹਾ ਨਮੂਨਾ ਉੱਥੇ ਮਿਲਦਾ ਹੈ ਜਿੱਥੇ ਆਮ ਤੌਰ 'ਤੇ ਦੋ ਰਸਤੇ ਇੱਕ ਦੂਜੇ ਨੂੰ ਸਮਕੋਣ 'ਤੇ ਮਿਲਦੇ ਹੋਣ। ਤਿੰਨ। ਆਇਤਾਕਾਰ ਨਮੂਨਾ। ਅਜਿਹੇ ਨਮੂਨੇ ਵਿੱਚ ਬਸਤੀ ਦੀ ਕਿਸਮ ਆਇਤਾਕਾਰ ਜਾਂ ਵਰਗ ਆਕਾਰ ਦੀ ਹੁੰਦੀ ਹੈ। ਚਾਰ। ਅਰਧ ਵਿਆਸ ਨਮੂਨਾ। ਜਿੱਥੇ ਕਈ ਰਸਤੇ, ਗਲੀਆਂ ਜਾਂ ਪੈਦਲ ਰਸਤੇ ਚੱਕਰ ਦੇ ਅਰਧ ਵਿਆਸ ਵਾਂਗ ਅਲੱਗ-ਅਲੱਗ ਦਿਸ਼ਾਵਾਂ ਤੋਂ ਆ ਕੇ ਕਿਸੇ ਇੱਕ ਕੇਂਦਰੀ ਸਥਾਨ 'ਤੇ ਮਿਲਦੇ ਹੋਣ, ਉੱਥੇ ਅਰਧ ਵਿਆਸੀ ਬਸਤੀ ਦੇ ਨਮੂਨੇ ਬਣਦੇ ਹਨ। ਪੰਜ। ਤਾਰੇ ਵਰਗਾ ਨਮੂਨਾ। ਇਹ ਨਮੂਨਾ ਅਰਧਵਿਆਸੀ ਨਮੂਨਿਆਂ ਦਾ ਸੁਧਰਿਆ ਹੋਇਆ ਰੂਪ ਹੁੰਦਾ ਹੈ। ਮਕਾਨ ਦੀ ਉਸਾਰੀ ਇੱਕ ਕੇਂਦਰ ਬਿੰਦੂ ਤੋਂ ਸ਼ੁਰੂ ਹੁੰਦੀ ਹੈ ਅਤੇ ਸਾਰੀਆਂ ਦਿਸ਼ਾਵਾਂ ਵੱਲ ਫੈਲਦੀ ਹੈ। ਅਜਿਹੇ ਨਮੂਨੇ ਪੰਜਾਬ ਅਤੇ ਹਰਿਆਣਾ ਦੇ ਮੈਦਾਨਾਂ ਵਿੱਚ ਆਮ ਮਿਲਦੇ ਹਨ। ਛੇ। ਤਿਕੋਣ ਵਰਗਾ ਨਮੂਨਾ। ਅਜਿਹੇ ਵਸੇਬੇ ਦੀ ਸ਼ਕਲ ਇੱਕ ਤਿਕੋਣ ਵਰਗੀ ਹੁੰਦੀ ਹੈ ਜੋ ਕਿ ਤਿੰਨ ਪਾਸਿਆਂ ਤੋਂ ਕਿਸੇ ਰੁਕਾਵਟ ਦੇ ਨਤੀਜੇ ਕਾਰਨ ਅਜਿਹੀ ਸ਼ਕਲ ਧਾਰ ਲੈਂਦੀ ਹੈ। ਸੱਤ। ਗੋਲਾਕਾਰ ਨਮੂਨਾ। ਗੋਲਾਕਾਰ ਨਮੂਨਾ ਕਿਸੇ ਛੱਪੜ, ਝੀਲ, ਕਰੇਟਰ, ਮੰਦਰ ਜਾਂ ਮਸਜਿਦ ਆਦਿ ਦੇ ਦੁਆਲੇ ਵਿਕਸਿਤ ਹੁੰਦੀ ਹੈ। ਇਸ ਦੀ ਸ਼ਕਲ ਗੋਲ ਆਕਾਰ ਦੀ ਹੁੰਦੀ ਹੈ। ਅੱਠ। ਅਰਧ ਗੋਲਾਕਾਰ ਨਮੂਨਾ। ਜਿਹੜੇ ਪਿੰਡ ਦਰਿਆ ਦੇ ਵਲੇਵਿਆਂ, ਧਨੁੱਖ ਆਕਾਰੀ ਝੀਲਾਂ ਜਾਂ ਪਹਾੜ ਦੇ ਮੈਦਾਨ ਪੈਰਾਂ ਵਿੱਚ ਬਣੀਆਂ ਝੀਲਾਂ ਦੁਆਰਾ ਵਿਕਸਿਤ ਹੁੰਦੇ ਹਨ, ਉੱਥੇ ਅਰਧ ਗੋਲਾਕਾਰ ਨਮੂਨੇ ਮਿਲਦੇ ਹਨ। ਨੌ। ਤੀਰ ਵਰਗੇ ਨਮੂਨੇ। ਜਿਹੜੇ ਪਿੰਡ ਕੇਪ ਦੇ ਸਿਰੇ 'ਤੇ ਜਾਂ ਵਲੇਵੇਂ ਖਾਂਦੇ ਦਰਿਆ ਜਾਂ ਝੀਲਾਂ ਦੇ ਤਿੱਖੇ ਮੋੜ 'ਤੇ ਵਸਦੇ ਹਨ, ਉਹ ਤੀਰ ਵਰਗੀ ਸ਼ਕਲ ਧਾਰਨ ਕਰ ਲੈਂਦੇ ਹਨ। ਇਸ ਤਰ੍ਹਾਂ ਦੀਆਂ ਪੇਂਡੂ ਬਸਤੀਆਂ ਆਮ ਕਰਕੇ ਕੰਨਿਆ ਕੁਮਾਰੀ, ਚਿਲਕਾ ਝੀਲ, ਖੰਬਾਤ ਦੀ ਖਾੜੀ, ਮੱਧ ਪ੍ਰਦੇਸ਼ ਦੇ ਸੁਨਾਰ ਦਰਿਆ ਦੇ ਕੰਢਿਆਂ 'ਤੇ ਮਿਲਦੇ ਹਨ।
ਦਸ। ਬੱਦਲ ਵਰਗਾ ਨਮੂਨਾ। ਅਜਿਹੀ ਬਸਤੀ ਬੱਦਲ ਵਰਗੀ ਸ਼ਕਲ ਨਾਲ ਮੇਲ ਖਾਂਦੀ ਹੈ। ਅਜਿਹੀ ਬਸਤੀ ਦੀਆਂ ਸੜਕਾਂ ਆਮ ਕਰਕੇ ਗੋਲਾ ਆਕਾਰ ਹੁੰਦੀਆਂ ਹਨ। ਆੜਾ। ਮਨੁੱਖੀ ਵਿਕਾਸ ਦੀ ਧਾਰਨਾ ਅਤੇ ਇਸ ਦੇ ਆਧਾਰਾਂ ਦਾ ਵਰਣਨ ਕਰੋ। ਉੱਤਰ: ਮਨੁੱਖੀ ਵਿਕਾਸ ਦਾ ਮੁੱਖ ਮੰਤਵ ਮਨੁੱਖ ਦੇ ਆਲੇ ਦੁਆਲੇ ਦੇ ਹਾਲਾਤਾਂ ਨੂੰ ਸੁਧਾਰਨਾ ਅਤੇ ਵਧੀਆ ਜੀਵਨ ਜਿਉਣ ਲਈ ਚੰਗੇ ਸਾਧਨ ਪ੍ਰਦਾਨ ਕਰਾਉਣਾ ਹੈ। ਵਾਧੇ ਅਤੇ ਵਿਕਾਸ ਨੂੰ ਆਮ ਤੌਰ 'ਤੇ ਇੱਕ ਦੂਜੇ ਦੇ ਪੂਰਕ ਮੰਨ ਲਿਆ ਜਾਂਦਾ ਹੈ। ਜਦ ਕਿ ਵਾਧੇ ਦਾ ਸੰਬੰਧ ਗਿਣਤੀ ਨਾਲ ਹੈ, ਇਹ ਧਨਾਤਮਕ ਜਾਂ ਰਿਣਾਤਮਕ ਵੀ ਹੋ ਸਕਦਾ ਹੈ। ਦੂਜੇ ਪਾਸੇ ਵਿਕਾਸ ਗੁਣਵੱਤਾ ਆਧਾਰਿਤ ਬਦਲਾਅ ਹੈ, ਇਹ ਸਿਰਫ਼ ਧਨਾਤਮਕ ਹੀ ਹੁੰਦਾ ਹੈ। ਉਦਾਹਰਨ ਵਜੋਂ, ਕਿਸੇ ਖੇਤਰ ਵਿੱਚ ਇੱਕ ਨਿਸ਼ਚਿਤ ਸਮੇਂ ਵਿੱਚ ਹੋਏ ਵਸੋਂ ਦੇ ਵਾਧੇ ਨੂੰ ਵਾਧਾ ਕਿਹਾ ਜਾਵੇਗਾ, ਜੋ ਕਿ ਵੱਧ ਜਾਂ ਘੱਟ ਵੀ ਹੋ ਸਕਦਾ ਹੈ। ਦੂਜੇ ਪਾਸੇ ਉਸੇ ਹੀ ਸਮੇਂ ਵਿੱਚ ਮਨੁੱਖ ਲਈ ਸਹੂਲਤਾਂ ਵਿੱਚ ਹੋਏ ਵਾਧੇ ਨੂੰ ਵਿਕਾਸ ਕਿਹਾ ਜਾਵੇਗਾ। ਉੱਨੀ ਸੌ ਨੱਬੇ ਤੋਂ ਪਹਿਲਾਂ ਸੰਸਾਰ ਵਿੱਚ ਚੰਗੀ ਅਰਥ ਵਿਵਸਥਾ ਵਾਲੇ ਦੇਸ਼ ਨੂੰ ਵਿਕਸਿਤ ਮੰਨ ਵਿਕਸਿਤ ਦੇਸ਼ ਮੰਨਿਆ ਜਾਂਦਾ ਸੀ ਅਤੇ ਮਾੜੀ ਅਰਥ ਵਿਵਸਥਾ ਵਾਲੇ ਦੇਸ਼ ਨੂੰ ਘੱਟ ਵਿਕਸਿਤ ਦੇਸ਼ ਮੰਨਿਆ ਜਾਂਦਾ ਸੀ। ਪਰੰਤੂ ਇਹ ਵੰਡ ਅਸਲ ਤਸਵੀਰ ਪੇਸ਼ ਨਹੀਂ ਕਰਦੀ ਸੀ, ਕਿਉਂਕਿ ਬਹੁਤੇ ਮਾਮਲਿਆਂ ਵਿੱਚ ਆਰਥਿਕ ਵਾਧੇ ਦਾ ਲਾਭ ਆਮ ਆਦਮੀ ਤੱਕ ਨਹੀਂ ਪਹੁੰਚਦਾ ਸੀ। ਉੱਨੀ ਸੌ ਨੱਬੇ ਵਿੱਚ ਭਾਰਤ ਦੇ ਅਰਥ ਸ਼ਾਸਤਰੀ ਡਾਕਟਰ ਅਮਰਤਿਆ ਸੇਨ ਅਤੇ ਪਾਕਿਸਤਾਨ ਦੇ ਅਰਥ ਸ਼ਾਸਤਰੀ ਡਾਕਟਰ ਮਹਿਬੂਬ ਉਲ ਹੱਕ ਨੇ ਉਕਤ ਧਾਰਨਾ ਨਾਲ ਅਸਹਿਮਤੀ ਪ੍ਰਗਟ ਕੀਤੀ। ਅਖੀਰ ਉਹਨਾਂ ਨੇ ਮਨੁੱਖੀ ਵਿਕਾਸ ਦੀ ਸਹੀ ਧਾਰਨਾ ਦੇ ਮਾਪ ਲਈ ਮਾਨਵ ਵਿਕਾਸ ਸੂਚਕ ਅੰਕ ਵਿਕਸਿਤ ਕੀਤਾ। ਡਾਕਟਰ ਮਹਿਬੂਬ ਉਲ ਹੱਕ ਨੇ ਆਖਿਆ ਕਿ ਮਨੁੱਖੀ ਵਿਕਾਸ ਮਨੁੱਖ ਦੇ ਵਿਕਲਪਾਂ ਨੂੰ ਵਧਾਉਣ ਦੀ ਕਿਰਿਆ ਹੈ, ਤਾਂ ਜੋ ਮਨੁੱਖ ਮਾਣ ਨਾਲ ਸਿਹਤਮੰਦ ਅਤੇ ਲੰਬਾ ਜੀਵਨ ਜਿਉਣ ਦੇ ਯੋਗ ਹੋ ਸਕੇ। ਉਹਨਾਂ ਦਾ ਕਥਨ ਹੈ ਕਿ ਮਨੁੱਖ ਵਿਕਾਸ ਦਾ ਕੇਂਦਰ ਬਿੰਦੂ ਹੁੰਦਾ ਹੈ। ਮਨੁੱਖੀ ਵਿਕਲਪ ਹਮੇਸ਼ਾ ਇੱਕ ਨਹੀਂ ਰਹਿੰਦੇ, ਸਗੋਂ ਬਦਲਦੇ ਰਹਿੰਦੇ ਹਨ। ਲੰਬਾ ਜੀਵਨ ਹੋਣ ਦਾ ਮਤਲਬ ਸਿਰਫ਼ ਜੀਵਨ ਕਾਲ ਵਿੱਚ ਵਾਧਾ ਹੋਣਾ ਹੀ ਨਹੀਂ ਹੁੰਦਾ, ਜੀਵਨ ਦਾ ਕੋਈ ਉਦੇਸ਼ ਵੀ ਹੋਣਾ ਜ਼ਰੂਰੀ ਹੈ। ਇਸ ਦਾ ਭਾਵ ਹੈ ਕਿ ਮਨੁੱਖ ਸਿਹਤਮੰਦ ਹੋਣ, ਆਪਣੀ ਪ੍ਰਤਿਭਾ ਦਾ ਵਿਕਾਸ ਕਰ ਸਕਣ, ਸਮਾਜਿਕ ਗਤੀਵਿਧੀਆਂ ਆਸਾਨੀ ਨਾਲ ਕਰ ਸਕਣ ਅਤੇ ਜੀਵਨ ਵਿੱਚ ਆਪਣੇ ਨਿਸ਼ਚਿਤ ਟੀਚੇ ਨੂੰ ਪ੍ਰਾਪਤ ਕਰ ਸਕਣ। ਮਨੁੱਖੀ ਵਿਕਾਸ ਦੇ ਆਧਾਰ ਜਾਂ ਮੁੱਖ ਪਹਿਲੂ ਇਸ ਪ੍ਰਕਾਰ ਹਨ। ਨੰਬਰ ਇੱਕ, ਲੰਬਾ ਤੇ ਸਿਹਤਮੰਦ ਜੀਵਨ। ਨੰਬਰ ਦੋ, ਗਿਆਨ ਦੀ ਪ੍ਰਾਪਤੀ ਲਈ ਯੋਗਤਾ ਹਾਸਲ ਕਰਨਾ। ਨੰਬਰ ਤਿੰਨ, ਖੂਬਸੂਰਤ ਜ਼ਿੰਦਗੀ ਗੁਜ਼ਾਰਨ ਲਈ ਉਚਿਤ ਸਾਧਨਾਂ ਦਾ ਹੋਣਾ। ਸਾਰ ਅੰਸ਼।
ਆਮ ਸ਼ਬਦਾਂ ਵਿੱਚ ਵਿਕਾਸ ਦਾ ਮਤਲਬ ਖੁੱਲ੍ਹ ਜਾਂ ਆਜ਼ਾਦੀ ਹੈ। ਵਿਕਾਸ ਅਤੇ ਆਜ਼ਾਦੀ ਦਾ ਸੰਬੰਧ ਆਧੁਨਿਕਤਾ, ਆਰਾਮ, ਖੁਸ਼ਹਾਲੀ, ਸੁੱਖ ਆਦਿ ਨਾਲ ਹੈ। ਅਜੋਕੇ ਸਮੇਂ ਵਿੱਚ ਕੰਪਿਊਟਰੀਕਰਨ, ਉਦਯੋਗੀਕਰਨ, ਆਵਾਜਾਈ ਤੇ ਸੰਚਾਰ ਦੇ ਉਚਿਤ ਸਾਧਨ, ਵਧੀਆ ਸਿੱਖਿਆ ਪ੍ਰਬੰਧ, ਮੈਡੀਕਲ ਸਹੂਲਤਾਂ, ਲੋਕਾਂ ਦੀ ਸੁਰੱਖਿਆ ਆਦਿ ਵਿਕਾਸ ਦੇ ਮਾਪਦੰਡ ਮੰਨੇ ਗਏ ਹਨ। ਵਿਕਾਸ ਦੇ ਪੱਧਰ ਨੂੰ ਆਧੁਨਿਕ ਸਹੂਲਤਾਂ ਦੀ ਮੌਜੂਦਗੀ ਅਤੇ ਮਨੁੱਖ ਦੀ ਉਹਨਾਂ ਤੱਕ ਪਹੁੰਚ ਰਾਹੀਂ ਮਾਪਿਆ ਜਾਂਦਾ ਹੈ। ਈੜੀ, ਵਸੇਬਿਆਂ ਪੱਖੋਂ ਵਿਕਾਸ ਧੁਰਾ ਤੇ ਵਿਕਾਸ ਕੇਂਦਰ ਕੀ ਹੁੰਦੇ ਹਨ? ਵਿਆਖਿਆ ਕਰੋ। ਉੱਤਰ। ਨੰਬਰ ਇੱਕ, ਵਿਕਾਸ ਧੁਰਾ। ਵਿਕਾਸ ਧੁਰੇ ਦੀ ਧਾਰਨਾ ਸਭ ਤੋਂ ਪਹਿਲਾਂ ਫਰਾਂਸਿਸ ਪੈਰੋਕਸ ਨੇ ਉੱਨੀ ਸੌ ਪਚਵੰਜਾ ਵਿੱਚ ਵਿਕਸਿਤ ਕੀਤੀ। ਬਾਅਦ ਵਿੱਚ ਮਿਸਟਰ ਬੋਡਵਿਲੇ ਨੇ ਇਸ ਧਾਰਨਾ ਦਾ ਵਿਸਥਾਰ ਕੀਤਾ। ਉਹਨਾਂ ਅਨੁਸਾਰ ਵਿਕਾਸ ਹਰੇਕ ਜਗ੍ਹਾ 'ਤੇ ਇੱਕੋ ਸਮੇਂ ਇੱਕੋ ਜਿਹਾ ਨਹੀਂ ਹੁੰਦਾ, ਸਗੋਂ ਇਹ ਅਲੱਗ-ਅਲੱਗ ਢੰਗਾਂ ਨਾਲ ਬਿੰਦੂ, ਕੇਂਦਰ ਅਤੇ ਧੁਰਿਆਂ 'ਤੇ ਹੁੰਦਾ ਹੈ। ਹਰੇਕ ਖੇਤਰ ਦੇ ਵਿਕਸਿਤ ਹੋਣ ਦੀ ਸਮਰੱਥਾ ਇੱਕ ਸਮਾਨ ਨਹੀਂ ਹੁੰਦੀ। ਇਸ ਲਈ ਉਹਨਾਂ ਕੇਂਦਰਾਂ ਦੀ ਭਾਲ ਕੀਤੀ ਜਾਵੇ ਜਿੱਥੇ ਸਹਿਜਤਾ ਨਾਲ ਵਿਕਾਸ ਕੀਤਾ ਜਾ ਸਕਦਾ ਹੈ। ਇਸ ਤਰ੍ਹਾਂ ਵਿਕਾਸ ਦਾ ਲਾਭ ਕਿਸੇ ਖੇਤਰ ਦੇ ਸਮੂਹ ਮਨੁੱਖਾਂ ਨੂੰ ਆਸਾਨੀ ਨਾਲ ਪ੍ਰਾਪਤ ਹੋ ਸਕੇਗਾ। ਉਹਨਾਂ ਦੀ ਇਹ ਧਾਰਨਾ ਕਾਰਜ ਭਾਵ ਕਿਰਿਆ 'ਤੇ ਆਧਾਰਿਤ ਸੀ। ਉਹਨਾਂ ਅਨੁਸਾਰ ਮਨੁੱਖ ਦੇ ਅੰਤਰ ਕਾਰਜ ਸੰਬੰਧਾਂ ਬਗੈਰ ਕਿਸੇ ਖੇਤਰ ਦਾ ਵਿਕਾਸ ਸੰਭਵ ਨਹੀਂ। ਉਦਾਹਰਨ ਵਜੋਂ ਇੱਕ ਸਮੇਂ ਭਾਰਤ ਦੀਆਂ ਵਿਕਾਸ ਯੋਜਨਾਵਾਂ ਵਿੱਚ ਖੇਤੀਬਾੜੀ ਨੂੰ ਨਜ਼ਰਅੰਦਾਜ਼ ਕਰਕੇ ਲੋਹੇ ਅਤੇ ਇਸਪਾਤ ਉਦਯੋਗਾਂ ਨੂੰ ਤਰਜੀਹ ਦਿੱਤੀ ਗਈ। ਅਜਿਹਾ ਕਰਨ ਨਾਲ ਖੇਤੀ ਆਧਾਰਿਤ ਉਦਯੋਗਾਂ ਦਾ ਵਿਕਾਸ ਪਛੜ ਗਿਆ। ਇਸ ਪ੍ਰਕਾਰ ਭਾਰਤੀ ਅਰਥ ਵਿਵਸਥਾ ਦਾ ਸਰਬਪੱਖੀ ਵਿਕਾਸ ਸੰਭਵ ਨਾ ਹੋ ਸਕਿਆ। ਨੰਬਰ ਦੋ, ਵਿਕਾਸ ਕੇਂਦਰ। ਆਰ ਪੀ ਮਿਸ਼ਰਾ ਅਨੁਸਾਰ ਭਾਰਤ ਵਿੱਚ ਫੋਕਲ ਪੁਆਇੰਟਾਂ ਨੂੰ ਹੀ ਵਿਕਾਸ ਕੇਂਦਰ ਕਿਹਾ ਜਾਂਦਾ ਹੈ। ਉਹਨਾਂ ਅਨੁਸਾਰ ਵਿਕਾਸ ਕੇਂਦਰ ਦੇ ਚਾਰ ਪੱਧਰ ਹੁੰਦੇ ਹਨ। ਊੜਾ ਸਥਾਨਕ ਸੇਵਾ ਕੇਂਦਰ, ਆੜਾ ਵਿਕਾਸ ਬਿੰਦੂ, ਈੜੀ ਵਿਕਾਸ ਕੇਂਦਰ, ਸੱਸਾ ਵਿਕਾਸ ਧੁਰੇ। ਉਹਨਾਂ ਅਨੁਸਾਰ ਸਥਾਨਕ ਸੇਵਾ ਕੇਂਦਰ ਅਤੇ ਵਿਕਾਸ ਬਿੰਦੂ ਛੋਟੇ ਤੇ ਸਥਾਨਕ ਪੱਧਰ ਦੀਆਂ ਲੋੜਾਂ ਪੂਰੀਆਂ ਕਰਦੇ ਹਨ। ਵਿਕਾਸ ਕੇਂਦਰ ਤੀਜੇ ਪੱਧਰ ਦੇ ਹੁੰਦੇ ਹਨ। ਆਮ ਤੌਰ 'ਤੇ ਵਿਕਾਸ ਕੇਂਦਰਾਂ ਵਿੱਚ ਦੂਜੇ ਅਤੇ ਤੀਜੇ ਦਰਜੇ ਦੀਆਂ ਆਰਥਿਕ ਕਿਰਿਆਵਾਂ ਕੀਤੀਆਂ ਜਾਂਦੀਆਂ ਹਨ।
ਜਿਵੇਂ ਉਤਪਾਦਨ ਅਤੇ ਨਿਰਮਾਣ ਦੀਆਂ ਕਿਰਿਆਵਾਂ। ਵਿਕਾਸ ਧੁਰੇ ਚੌਥੀ ਪੱਧਰ ਦੇ ਹੁੰਦੇ ਹਨ। ਵਿਕਾਸ ਧੁਰਾ ਕਿਸੇ ਖੇਤਰ ਦੇ ਆਰਥਿਕ ਵਿਕਾਸ ਦਾ ਕੇਂਦਰ ਹੁੰਦਾ ਹੈ। ਇੱਥੇ ਵੱਡੀਆਂ ਆਰਥਿਕ ਕਿਰਿਆਵਾਂ, ਵਿਕਸਿਤ ਤਕਨੀਕ, ਆਵਾਜਾਈ ਅਤੇ ਸੰਚਾਰ ਦੇ ਵਿਕਸਿਤ ਸਾਧਨ, ਮਰੋ ਮਨੋਰੰਜਨ ਦੇ ਸਾਧਨ, ਵਧੀਆ ਸਿੱਖਿਆ ਪ੍ਰਬੰਧ ਅਤੇ ਉਚਿਤ ਇਲਾਜ ਪ੍ਰਣਾਲੀ ਦਾ ਪ੍ਰਬੰਧ ਹੁੰਦਾ ਹੈ। ਵਿਕਾਸ ਧੁਰਿਆਂ ਵਿੱਚ ਕਾਮਿਆਂ ਦੀ ਸੰਖਿਆ ਪੰਜ ਤੋਂ ਪੱਚੀ ਲੱਖ ਤੱਕ ਹੁੰਦੀ ਹੈ। ਸਾਰਾਂਸ਼। ਇਸ ਪ੍ਰਕਾਰ ਵਿਕਾਸ ਧੁਰੇ ਅਤੇ ਵਿਕਾਸ ਕੇਂਦਰ ਦੋਵੇਂ ਧਾਰਨਾਵਾਂ ਦਾ ਸੰਬੰਧ ਕਿਸੇ ਇਲਾਕੇ ਵਿੱਚ ਮਨੁੱਖ ਨੂੰ ਪ੍ਰਾਪਤ ਵਿਕਾਸ ਯੋਜਨਾਵਾਂ ਨਾਲ ਹੈ, ਤਾਂ ਜੋ ਹਰ ਮਨੁੱਖ ਸਿਹਤਮੰਦ ਅਤੇ ਖੁਸ਼ਹਾਲੀ ਭਰਿਆ ਲੰਬਾ ਜੀਵਨ ਜਿਉਣ ਦੇ ਯੋਗ ਹੋ ਸਕੇ।